ਜੈ ਗੁਰੂ ਜੀ, shukrana Guru ji, ਅਨੰਤਮ ਅਨੰਤਮ shukrana Guru ji. ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। संगत जी, गुरु जी के चरणों में बैठ के मैं गुरु जी का अनंत अनंतम shukrana share कर रही हूँ। गुरु जी हिम्मत देना, शक्ति देना, बुद्धि देना, बल देना। गुरु जी अनंत अनंतम shukrana Guru ji. Guru ji ਦੇ ਮੈਨੂੰ ਬਾਰ-ਬਾਰ ਮੈਸੇਜ ਆ ਰਹੇ ਸੀ ਕਿ shukrana ਕਰ ਕੁੜੀਏ, shukrana ਕਰ। ਅਤੇ ਜਦੋਂ ਮੈਂ ਅੱਜ ਦੁਬਾਰਾ ਫੇਰ ਫੋਨ ਚੱਕਿਆ ਤਾਂ ਗੁਰੂ ਜੀ ਦਾ ਫੇਰ ਮੈਸੇਜ ਮੈਨੂੰ ਸਾਰੇ shukrana ਦੇ ਆ ਰਹੇ ਸੀਗੇ ਵੀ ਤੂੰ ਕੁੜੀ shukrana ਕਰੇਂਗੀ ਕਿ ਨਹੀਂ ਕਰੇਂਗੀ, ਮੈਂ ਤੇਰੇ ਆਹ ਕਿਵੇਂ ਕੀਤਾ, ਮੈਂ ਤੈਨੂੰ ਐਂ ਕੀਤਾ, ਵੀ ਤੂੰ ਮੈਨੂੰ ਦੱਸ ਦੇ ਹੁਣ ਤੈਨੇ ਕਰਨਾ ਕਿ ਨਹੀਂ ਕਰਨਾ। ਗੁਰੂ ਜੀ ਨੇ ਮੈਨੂੰ ਐਂ, ਅਤੇ ਮੈਨੇ ਇੱਕਦਮ ਜਦ ਹੀ ਮੈਂ ਗੁਰੂ ਜੀ ਦੇ ਚਰਨਾਂ 'ਚ ਆ ਕੇ ਖੜ੍ਹੀ ਹੋਈ ਅਤੇ ਮੈਂ ਕਿਹਾ, ਗੁਰੂ ਜੀ ਮੈਂ ਹੁਣੇ ਤੁਹਾਡਾ shukrana ਕਰਦੀ ਹਾਂ। ਪਹਿਲਾ shukrana Guru ji ਤੁਹਾਡੇ ਚਰਨਾਂ 'ਚ ਇਹ shukrana ਕਰਦੀ ਹਾਂ ਗੁਰੂ ਜੀ, ਮੇਰੇ ਬੱਚੇ ਦਾ ਅੱਜ ਤੁਸੀਂ ਬਾਹਰ ਭੇਜਿਆ ਕੈਨੇਡਾ। ਗੁਰੂ ਜੀ ਤੁਸੀਂ ਬੱਚੇ ਦਾ ਫਸਟ ਸਮੈਸਟਰ ਆਲ ਕਲੀਅਰ ਕਰਵਾਤਾ, ਬਹੁਤ ਬਹੁਤ shukrana Guru ji. ਬਹੁਤ ਵਧੀਆ ਨੰਬਰਾਂ ਨਾਲ ਤੁਸੀਂ ਗੁਰੂ ਜੀ ਉਹਦੇ ਫਸਟ ਸਮੈਸਟਰ ਕਲੀਅਰ ਕਰਾਤਾ ਗੁਰੂ ਜੀ। ਹੁਣ ਦੂਜਾ ਸਮੈਸਟਰ ਤੁਸੀਂ ਆਪੇ ਉਹ ਵੀ ਸਟਾਰਟ ਕਰਾਉਣਾ, ਆਪੇ ਖਤਮ ਕਰਾਉਣਾ ਗੁਰੂ ਜੀ। ਬਸ ਉਹਦੇ ਅੰਗ ਸੰਗ ਕਰਿਓ ਗੁਰੂ ਜੀ, ਬੱਚਿਆਂ ਦੇ ਸ਼ਕਤੀ ਦਿਓ, ਬੱਚਿਆਂ ਨੂੰ ਹਿੰਮਤ ਦਿਓ ਜੀ, ਨੈਗੇਟਿਵਿਟੀ ਦੂਰ ਕਰਿਓ ਬੱਚਿਆਂ 'ਚੋਂ, ਪੋਜ਼ੀਟਿਵਿਟੀ ਬਣਾਈ ਰੱਖਿਓ ਗੁਰੂ ਜੀ, ਸਦਾ ਅੰਗ ਸੰਗ ਰਹੋ ਬੱਚਿਆਂ ਦੇ, ਆਪਣਾ ਆਸ਼ੀਰਵਾਦ ਬਣਾਈ ਰੱਖਿਓ ਗੁਰੂ ਜੀ, ਆਪਣੇ ਸੁਰੱਖਿਆ ਕਵਚ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਿਓ। ਜੈ ਗੁਰੂ ਜੀ, shukrana Guru ji. ਦੂਜਾ ਸਤਸੰਗ ਸੰਗਤ ਜੀ, ਮੈਨੂੰ ਗੁਰੂ ਜੀ ਦੇ ਆ ਰਹੇ ਸੀ ਮੈਸੇਜ ਵੀ ਮੈਂ ਤਿਤਲੀ ਰੂਪ ਵਿੱਚ ਤੈਨੂੰ ਦਰਸ਼ਨ ਦੇਵਾਂਗਾ। ਗੁਰੂ ਜੀ, ਸੰਗਤ ਜੀ, ਮੈਨੂੰ ਤਿਤਲੀਆਂ ਰੋਜ਼, ਬਟਰਫਲਾਈ ਰੋਜ਼ ਦਿਸਦੀਆਂ। ਮੈਂ ਜਦੋਂ ਉੱਪਰ ਗੁਰੂ ਜੀ ਦੇ ਕਹੇ 'ਤੇ ਮੈਂ ਮੁਤਾਬਿਕ ਸੂਰਜ ਦੇਵਤਾ ਨੂੰ ਅਰਘ ਦੇ ਕੇ ਆਉਂਦੀ ਹਾਂ ਅਤੇ ਮੈਨੂੰ ਉੱਪਰ ਜਦ ਵੀ ਮੈਂ ਜਾਂਦੀ, ਮੈਨੂੰ ਤਿਤਲੀ ਦੇ ਦਰਸ਼ਨ ਹੁੰਦੇ ਨੇ, ਕਦੇ ਯੈਲੋ ਕਲਰ ਦੀ, ਕਦੇ ਬਰਾਊਨ ਕਲਰ ਦੀ, ਕਦੇ ਵਾਈਟ ਕਲਰ ਦੀ, ਅਤੇ ਨਾਲ ਮੈਨੂੰ ਵਾਈਟ ਕਬੂਤਰ ਜਿਹੇ ਵੀ ਦਰਸ਼ਨ ਹੁੰਦੇ ਨੇ ਉੱਪਰ ਗੁਰੂ ਜੀ, ਸੰਗਤ ਜੀ। ਅਤੇ ਨਾਲ ਗੁਰੂ ਜੀ, ਸੰਗਤ ਜੀ, ਮੈਨੂੰ ਹਾਂ ਤੋਤੇ ਦੇ ਵੀ ਦਰਸ਼ਨ ਹੁੰਦੇ। ਜਦੋਂ ਮੈਂ ਗੇਟ ਖੋਲ੍ਹਦੀ ਹਾਂ ਉੱਪਰ ਸਾਡੇ ਕਮਰੇ ਦਾ, ਤਾਂ ਬਿਲਕੁਲ ਸਾਹਮਣੇ ਦੋ ਤੋਤੇ ਬੈਠੇ ਹੁੰਦੇ ਨੇ। ਮੈਂ ਉਹਨਾਂ ਦਾ ਵੀ ਦਰਸ਼ਨ ਕਰਕੇ ਗੁਰੂ ਜੀ ਦਾ ਮੰਤਰ ਜਾਪ ਕਰਦੀ ਹਾਂ ਵੀ shukrana Guru ji, ਤੁਸੀਂ ਮੈਨੂੰ ਦਰਸ਼ਨ ਦਿੱਤੇ। ਗੁਰੂ ਜੀ ਮੈਨੂੰ ਪਤਾ ਹੈ ਤੁਸੀਂ ਅੰਗ ਸੰਗ ਹੀ ਹੋ, ਮੇਰੇ ਨਾਲ ਹੋ ਗੁਰੂ ਜੀ। ਬਸ ਮੈਂ ਘਬਰਾ ਜਾਂਦੀ ਜਿੱਦਣ ਕਦੇ ਨਹੀਂ ਦਰਸ਼ਨ ਹੁੰਦੇ, ਮੈਨੂੰ ਐਂ ਹੁੰਦਾ ਪਤਾ ਨਹੀਂ ਗੁਰੂ ਜੀ ਮੇਰੇ ਨਾਲ ਨਾਰਾਜ਼ ਨੇ, ਮੈਨੂੰ ਦਰਸ਼ਨ ਨਹੀਂ ਦਿੰਦੇ ਹੈਗੇ। ਪਰ ਫਿਰ ਮੈਨੂੰ ਗੁਰੂ ਜੀ ਮੈਨੂੰ ਜੋਤ 'ਚ ਦਰਸ਼ਨ ਦੇ ਦਿੰਦੇ ਨੇ। ਗੁਰੂ ਜੀ ਕਹਿੰਦੇ, ਤੂੰ ਨਾਰਾਜ਼ ਨਾ ਹੋ ਕੁੜੀਏ, ਮੈਂ ਤੇਰੇ ਨਾਲ ਹੀ ਹਾਂ, ਮੈਂ ਤੇਰੇ ਕੋਲ ਹੀ ਖੜ੍ਹਾ, ਤੂੰ ਮੇਰੇ ਕੋਲ ਹੀ ਬੈਠੀ ਹੈ, ਤੇਰਾ ਸ਼ੀਰ ਤੇਰਾ ਸਿਰ ਮੇਰੇ ਚਰਨਾਂ 'ਚ ਹੀ ਹੈ, ਵੀ ਮੇਰਾ ਆਸ਼ੀਰਵਾਦ ਹੈ ਤੈਨੂੰ ਸਦਾ, ਮੈਂ ਤੇਰੇ ਅੰਗ ਸੰਗ ਹੀ ਖੜ੍ਹਾ। ਹਰ ਵਾਰੀ ਮੈਨੂੰ ਐਂ ਕਹਿੰਦੇ ਨੇ ਗੁਰੂ ਜੀ। ਇਹ ਮੈਸੇਜ ਪੜ੍ਹ ਕੇ ਗੁਰੂ ਜੀ, ਸੰਗਤ ਜੀ, ਮੇਰੇ ਮਨ ਨੂੰ ਫਿਰ ਤਸੱਲੀ ਹੋ ਜਾਂਦੀ ਵੀ ਗੁਰੂ ਜੀ ਮੇਰੇ ਨਾਲ ਹੀ ਨੇ। ਗੁਰੂ ਜੀ ਦਾ ਅਨੰਤ ਅਨੰਤ shukrana. ਅਤੇ ਸੰਗਤ ਜੀ, ਇੱਕ ਵਾਰੀ ਮੈਨੂੰ ਨੀਚੇ ਛੋਟੀ ਬਟਰਫਲਾਈ ਦਿਖੀ ਸਾਡੇ ਡਰਾਇੰਗ ਰੂਮ ਦੇ ਗੇਟ 'ਤੇ ਨੀਚੇ ਦੀ, ਪਤਾ ਨਹੀਂ ਕਿਵੇਂ ਅੰਦਰ ਐਂਟਰ ਹੋ ਗਈ, ਉਹ ਪਈ ਰਹੀ ਬਰਾਊਨ ਬਟਰਫਲਾਈ। ਮੈਂਨੇ ਕਿਹਾ ਚਲੋ ਮੈਂ ਬਾਹਰ ਵੀ ਨਹੀਂ ਕਰਦੀ ਅਤੇ ਮੈਂ ਹੱਥ ਵੀ ਨਹੀਂ ਲਗਾਉਂਦੀ, ਚੱਕਦੀ ਨਹੀਂ ਵੀ ਕਿਤੇ ਕੋਈ ਉਹ ਨਾ ਹੋ ਜੇ, ਪਰ ਨਾ ਇੱਧਰ ਉੱਧਰ ਹੋ ਜਾਵੇ। ਮੇਰੇ ਮਨ ਨੂੰ ਐ ਤਾਂ ਹੋ ਰਹਿੰਦਾ, ਡਰ ਲੱਗਿਆ ਰਹਿੰਦਾ।
ਫਿਰ ਸੰਗਤ ਜੀ, ਮੈਨੇ ਕਾਫੀ ਟਾਈਮ ਬਾਅਦ, ਚਾਰ ਪੰਜ ਘੰਟੇ ਮਗਰੋਂ ਮੈਂ ਦੇਖਿਆ, ਮੈਂ ਕਿਹਾ ਵੀ ਦੇਖਾਂ ਵੀ ਹਿੱਲ ਰਹੀ ਹੈ ਇਹ ਬਟਰਫਲਾਈ, ਤਾਂ ਦੇਖਿਆ ਵੀ ਉਹ ਨਹੀਂ ਹਿੱਲ ਰਹੀ ਸੀਗੀ, ਉਹ ਬਿਲਕੁਲ ਡੈੱਡ ਹੋਈ ਪਈ ਸੀ। ਫਿਰ ਗੁਰੂ ਜੀ ਮੈਨੂੰ ਇਹੀ ਕਹਿੰਦੇ ਨੇ ਵੀ ਸਤਸੰਗ ਦੇ ਵਿੱਚ ਸੁਣਿਆ ਵੀ ਗੁਰੂ ਜੀ ਕਹਿੰਦੇ ਜਦ ਮੈਂ ਬਟਰਫਲਾਈ ਰੂਪ ਦੇ ਵਿੱਚ ਕੋਈ ਤੁਹਾਡੇ ਆਉਣ ਵਾਲਾ ਸੰਕਟ ਹੁੰਦਾ, ਮੈਂ ਆਪਣੇ ਉੱਪਰ ਲੈ ਲੈਂਦਾ। ਗੁਰੂ ਜੀ ਨੇ ਪਤਾ ਨਹੀਂ ਕਿਹੜਾ ਸੰਕਟ ਸਾਡੇ ਪਰਿਵਾਰ ਤੋਂ ਲਿਆ ਹੋਊਗਾ, ਕੱਟਿਆ ਹੋਊਗਾ ਵੀ ਆਪਣੇ ਉੱਪਰ ਲੈ ਕੇ। ਗੁਰੂ ਜੀ ਦਾ ਵੀ ਬਹੁਤ ਬਹੁਤ shukrana Guru ji. Guru ji ਹਰ ਪਲ ਅੰਗ ਸੰਗ ਨੇ ਗੁਰੂ ਜੀ। shukrana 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 Guru ji, ਅਨੰਤਮ ਅਨੰਤਮ shukrana Guru ji. ਅਤੇ ਗੁਰੂ ਜੀ ਅੱਗੇ ਇੱਕ ਅਰਦਾਸ ਹੋਰ ਲਗਾਈ ਹੋਈ ਹੈ। ਗੁਰੂ ਜੀ ਆਪੇ ਜਾਣੀ ਜਾਨ ਨੇ, ਗੁਰੂ ਜੀ ਬਸ ਆਪੇ ਕਰਨਗੇ। ਗੁਰੂ ਜੀ ਨੂੰ ਪਤਾ ਹੀ ਹੈ ਸਾਰਾ। ਗੁਰੂ ਜੀ ਬਸ ਤੁਸੀਂ ਆਪੇ ਕਰਨਾ ਜੀ। ਮੈਂ ਉਹ ਵੀ ਸਤਸੰਗ ਸ਼ੇਅਰ ਕਰੂੰਗੀ, shukrana ਸਤਸੰਗ ਵੀ ਕਰੂੰਗੀ ਘਰੇ ਗੁਰੂ ਜੀ, ਅਤੇ shukrana ਸਤਸੰਗ ਸ਼ੇਅਰ ਵੀ ਕਰੂੰਗੀ ਮੈਂ ਗੁਰੂ ਜੀ। ਬਸ ਆਪਣਾ ਆਸ਼ੀਰਵਾਦ ਬਣਾਈ ਰੱਖਿਓ ਗੁਰੂ ਜੀ, ਅੰਗ ਸੰਗ ਰਹਿਓ, ਅੰਗ ਸੰਗ ਰਹਿਓ ਗੁਰੂ ਜੀ। ਸਭ ਦੇ ਬੱਚਿਆਂ ਨੂੰ ਬੁੱਧੀ ਦਿਓ, ਨੈਗੇਟਿਵਿਟੀ ਤੋਂ ਦੂਰ ਰੱਖਿਓ, ਬਲੈਕ ਮੈਜਿਕ ਤੋਂ ਦੂਰ ਰੱਖਿਓ ਗੁਰੂ ਜੀ। ਤੁਹਾਡੇ ਸਤਸੰਗ ਸੁਣ ਕੇ ਜੋ ਤੁਸੀਂ ਸਾਨੂੰ ਉਪਾਅ ਦੱਸਦੇ ਹੋ, ਅਸੀਂ ਕਰਦੇ ਹਾਂ। ਗੁਰੂ ਜੀ ਨੇ ਮੈਨੂੰ ਕਿਹਾ ਵੀ ਤੂੰ ਹਨੂੰਮਾਨ ਜੀ ਨੂੰ ਕੱਲ੍ਹ ਚੋਲਾ ਚੜ੍ਹਾ, ਹਨੂੰਮਾਨ ਜੀ ਨੂੰ ਮੰਗਲਵਾਰ ਨੂੰ। ਅਤੇ ਸੰਗਤ ਜੀ ਕਹਿੰਦੇ ਨੇ ਵੀ ਹਨੂੰਮਾਨ ਜੀ ਨੂੰ ਲੇਡੀਜ਼ ਨਹੀਂ ਹੱਥ ਲਗਾਉਂਦੀਆਂ। ਅਤੇ ਚਲੋ ਸੰਗਤ ਜੀ, ਮੈਨੇ ਇੱਕ ਵਾਰ ਹੋਰ ਸਤਸੰਗ ਸੁਣਿਆ ਤਾਂ ਫਿਰ ਉਹਦੇ ਵਿੱਚ ਇਹੀ ਦੱਸਿਆ ਵੀ ਆਪਾਂ ਕੋਈ ਘਰ ਦਾ ਮੈਂਬਰ, ਬੇਟਾ ਜਾਂ ਹਸਬੈਂਡ ਵੀ ਉਹ ਚੜ੍ਹਾ ਸਕਦੇ ਨੇ। ਫਿਰ ਮੈਂ ਆਪਣੇ ਹਸਬੈਂਡ ਨੂੰ ਕਿਹਾ ਵੀ ਉਹ ਬਾਹਰ ਰਹਿੰਦੇ ਸੀਗੇ, ਆਊਟ ਆਫ ਸਿਟੀ, ਮਤਲਬ ਆਪਣੇ ਇੱਧਰੋਂ ਲੁਧਿਆਣਾ ਸਾਈਡ 'ਤੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਜਾਓ ਮੰਦਰ 'ਚ, ਤੁਸੀਂ ਅੱਜ ਮੰਗਲਵਾਰ ਹੈ, ਸ਼ਾਮ ਨੂੰ ਤੁਸੀਂ ਜ਼ਰੂਰ ਉਪਾਅ ਕਰਕੇ ਆਓ। ਗੁਰੂ ਜੀ ਦਾ ਵਾਰ ਵਾਰ ਮੈਸੇਜ ਆ ਰਿਹਾ। ਗੁਰੂ ਜੀ ਮੈਨੂੰ ਕਹਿ ਰਹੇ ਸੀ ਵੀ ਤੂੰ ਕਾਲੀ ਮਾਤਾ ਦੇ ਚੋਲਾ ਚੜ੍ਹਾ। ਫਿਰ ਮੈਂ ਉਹ ਦੂਰ ਸੀ, ਮੇਰੇ ਤੋਂ ਜਾਇਆ ਨਹੀਂ ਗਿਆ। ਮੈਂ ਕਿਹਾ ਗੁਰੂ ਜੀ ਤੁਸੀਂ ਮੈਨੂੰ ਨੇੜੇ ਤੇੜੇ ਦੱਸਿਓ ਉਪਾਅ ਵੀ ਜਿੱਥੇ ਮੈਂ ਜਾ ਸਕਾਂ। ਫਿਰ ਗੁਰੂ ਜੀ ਮੈਨੂੰ ਵਾਰ ਵਾਰ ਕਹਿੰਦੇ, ਜੇ ਤੂੰ ਕਾਲੀ ਮਾਤਾ ਦੇ ਨਹੀਂ ਚੜ੍ਹਾ ਸਕਦੀ ਤਾਂ ਤੂੰ ਹਨੂੰਮਾਨ ਜੀ ਨੂੰ ਜਾ ਕੇ ਚੋਲਾ ਚੜ੍ਹਾ ਕੇ ਆ ਮੰਗਲਵਾਰ ਨੂੰ, ਅਤੇ ਸੱਤ ਮੰਗਲਵਾਰ ਤੂੰ ਚੂਰਮੇ ਦਾ ਭੋਗ ਲਗਾ। ਸੰਗਤ ਜੀ, ਹੁਣ ਮੈਨੇ ਮਹਾਂਵੀਰ ਜਯੰਤੀ ਤੋਂ ਸ਼ੁਰੂ ਕਰਕੇ ਕੀਤੇ ਹੋਏ ਨੇ ਗੁਰੂ ਜੀ ਦੀ ਮਿਹਰ ਨਾਲ ਚੂਰਮੇ ਦਾ ਭੋਗ ਮੈਂ ਹਰ ਮੰਗਲਵਾਰ ਆਪਣੇ ਇੱਧਰ ਘਰ ਦੇ ਕੋਲੇ ਹਨੂੰਮਾਨ ਜੀ ਦਾ ਮੰਦਰ ਹੈ, ਮੈਂ ਜ਼ਰੂਰ ਲਗਾ ਕੇ ਆਉਂਦੀ। ਬਾਕੀ ਗੁਰੂ ਜੀ ਆਪਣੀ ਕਿਰਪਾ ਬਣਾਈ ਰੱਖਣ, ਉਪਾਅ ਕਰਦੇ ਕਰਾਉਂਦੇ ਰਹਿਣ, ਬਸ ਵਹਿਮਾਂ ਭਰਮਾਂ 'ਚੋਂ ਕੱਢਣ। ਸੋ ਮੈਂ ਸਾਰੀ ਸੰਗਤ ਨੂੰ ਇਹੀ ਕਹਿੰਦੀ ਹਾਂ ਵੀ ਆਪਣੇ ਸਤਸੰਗ ਸੁਣੋ, shukrana ਕਰੋ, ਗੁਰੂ ਜੀ ਦਾ ਮੰਤਰ ਜਾਪ ਕਰੋ, ਆਪਣੇ ਇਹੀ ਸ ਇਹਨਾਂ ਨਾਲ ਹੀ ਆਪਣੇ ਕਸ਼ਟ ਕੱਟਦੇ ਨੇ ਗੁਰੂ ਜੀ। ਤਾਂ ਆਪਾਂ ਨੂੰ ਹੋਰ ਕੀ ਔਖਾ ਦੱਸੋ? ਕਿਤੇ ਬਾਹਰ ਨਹੀਂ ਜਾਣਾ, ਕੁਛ ਨਹੀਂ ਕਰਨਾ, ਬਸ ਗੁਰੂ ਜੀ ਦੇ ਬੈਠ ਕੇ ਸਤਸੰਗ ਹੀ ਸੁਣਨੇ, ਸੁਣੋ ਤਾਂ ਗੁਰੂ ਜੀ ਕਹਿੰਦੇ ਸਤਸੰਗ ਰਾਹੀਂ ਮੈਂ ਤੁਹਾਡੇ ਅੱਧੇ ਕਸ਼ਟ ਕੱਟ ਦਿੰਦਾ। ਗੁਰੂ ਜੀ ਦਾ ਬਹੁਤ ਬਹੁਤ shukrana, ਸਾਰੀ ਸੰਗਤ ਨੂੰ ਜੋੜਿਆ ਗੁਰੂ ਜੀ ਨੇ। ਗੁਰੂ ਜੀ ਅੱਗੇ ਜੋ ਸਤਸੰਗ ਹੋਊਗਾ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। shukrana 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 Guru ji, ਅਨੰਤ ਅਨੰਤ shukrana Guru ji. ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, shukrana Guru ji.